ਜਿੱਤਦੇ ਪੰਚਾਇਤ ਵੀ ਆਪਦੀ ਬਣਦੀ ਸੀ ਇਹਨਾਂ ਦੀ ਜੀ, ਸਾਰੇ ਮੈਂਬਰ ਬੰਦਾ ਨਹੀਂ ਖੜਾ ਕਰ ਸਕਦੇ ਉੱਥੇ ਜੀ।
ਇਲੈਕਸ਼ਨ ਲੜਾਂਗੇ ਤੇ ਰਾਤ ਸਾਡੇ ਕਰਦੇ।
ਰੱਦ ਕਰਤੇ ਕਾਗਜ਼?
ਸਭ ਨੂੰ ਪਤਾ ਵੀ ਜਿੱਤੂਗਾ।
ਬੰਦਾ ਨਹੀਂ ਖੜਾ ਕਰ ਸਕਦੇ ਵੀ ਕੋਈ ਡੰਮੀ ਖੜਾ ਕੀਤਾ ਸੀਗਾ ਜੀ ਇਹ ਪੰਚਾਇਤ ਆਪਣੇ।
ਮੈਂ ਮੰਡੀ ਵਾਲੇ ਪਿੰਡ ਤੋਂ ਇਕੱਲੇ ਵਰਕਰ ਸੀ।
ਮਣੀਆਂ ਵਾਲੇ ਜੀ, ਬਲਵੀਰ ਸਿੰਘ।
ਤੇ ਆਪਾਂ ਜਿੱਤ ਰਹੇ ਸੀ ਜੀ, ਤੇ ਬਸ ਦੋ ਹੀ ਕੈਂਡੀਡੇਟ ਸੀਗੇ ਤੇ ਮੇਰੇ ਕਾਗਜ਼ ਕੱਲ ਰਾਤ
ਕੀ ਬਹਾਨਾ ਬਣਾ ਕੇ ਕੀ?
ਕੁਝ ਬਹਾਨਾ ਬਣਾਇਆ ਨਹੀਂ ਜੀ, ਕੋਈ ਬਹਾਨਾ ਨਹੀਂ ਬਣਾਇਆ, ਸਾਰਾ ਮੰਨ ਲਓ ਕਾਗਜ਼ ਪ੍ਰਵਾਨ ਕਰਕੇ ਮੁੜ ਕੇ ਫੇਰ ਰਿਜੈਕਟ ਕਰ।
ਬਸ ਕਸੂਰ ਇਹਨਾਂ ਦਾ ਇਹ ਜੀ, ਇਹ ਬਾਦਲ ਸਾਹਿਬ ਕੋਲੇ ਗਏ ਸੀ, ਕਸੂਰ ਇਹਨਾਂ ਦਾ ਇਹੀ ਹੈ ਜੀ, ਕਿਉਂਕਿ ਮੈਂ ਇਹਨਾਂ ਨੂੰ ਪਰਸਨਲੀ ਜਾਣਦਾ। ਜਿਹੜੇ ਜਿਹੜੇ ਉੱਥੇ ਗਏ ਆ ਉਹਨਾਂ ਦੇ ਰੱਦ ਕੀਤੀ।
ਉਹ ਐ ਕੁਝ
ਗੱਲ ਇਹ ਸੀ, ਚਾਚਾ ਜੀ ਨੂੰ ਕਹਿੰਦੇ ਸਾਡੇ ਪਿੰਡ ਰਲ ਜਾ ਜੀ।
ਹਾਂ, ਸਾਰੇ ਬਣਾ ਦਿੰਦੇ ਆ
ਇੱਧਰ ਆ ਜੀ, ਮੈਂ
ਸ਼ਾਬਾਸ਼, ਤਕੜੇ ਹੋ ਤੁਸੀਂ।
ਜਿਹੜੇ ਅਸੀਂ ਸਾਡੀ ਇੱਕ ਦਿਨ ਪਰਸੋਂ ਰਾਤ ਨੂੰ 20 ਮਿੰਟ ਮੀਟਿੰਗ ਵੀ ਹੋਈ ਸੀ। ਮੈਂ ਚਾਚੇ ਨੂੰ ਕਿਹਾ ਆਪਾਂ ਜਾ ਵੜਨੇ, ਆਪਾਂ ਕਹਿੰਦਾ ਉਹਨਾਂ ਦਾ ਪ੍ਰਧਾਨ ਬਦਲ, ਕਹਿੰਦਾ ਨਹੀਂ ਮੈਂ ਤੁਸੀਂ ਜਾਣਾ।
ਆਹ ਹੁੰਦਾ ਜਜ਼ਬਾ। ਇਹ ਤਾਂ ਤਕੜੀ ਦੇ ਪੱਕੇ ਨੇ ਜਿਹੜੇ ਇਸ ਟਾਈਮ ਵੀ ਕਹਿੰਦੇ ਅਸੀਂ ਨਹੀਂ ਹਿੱਲਾਂਗੇ, ਸਾਡੇ ਤਾਂ ਦੇ ਨਹੀਂ ਦੇ ਸਕਦੇ।
ਪਿੰਡ ਦਾ ਇੱਕ ਦੇ ਦਿੰਦੇ।
ਹਾਲ ਇਹਨਾਂ ਸਰਕਾਰ ਨੂੰ ਭਜਾਵੇ ਆਪਾਂ ਹੁਣ ਇਹਨਾਂ ਨੂੰ ਭਾਜੜਾ ਪਾਓ ਕੁਝ ਨਾ ਕੁਝ ਹੱਲ। ਸੁਖਬੀਰ ਜੀ ਨਾਲ ਗੱਲ ਕਰਦੇ ਆ। ਤੁਸੀਂ ਸਾਰੇ ਆਪਦੇ ਕਾਗਜ਼ ਕੂਗਜ਼ ਲੈ ਕੇ, ਜਿਵੇਂ ਸੁਖਬੀਰ ਜੀ ਨੇ ਕਿਹਾ ਨਾ ਕਿ ਆਪਾਂ ਅਕਾਲੀ ਦਲ ਦੇ ਦਫ਼ਤਰ 'ਚ ਜਿਨ੍ਹਾਂ ਦੇ ਕਾਗਜ਼ ਗਲਤ ਰੱਦ ਕੀਤੇ ਗਏ ਨੇ, ਆਪਾਂ ਕੇਸ ਲੜਾਂਗੇ ਅਦਾਲਤ ਤਾਈਂ, ਇਲੈਕਸ਼ਨ ਕਮਿਸ਼ਨ ਪੂਰੀ ਲੜਾਈ ਲੜਾਂਗੇ, ਐ ਨਹੀਂ ਛੱਡਦੇ। ਤੁਸੀਂ ਆਪਦੇ ਕਾਗਜ਼ ਲੈ ਕੇ ਸਾਰੇ ਉੱਥੇ ਆਫਿਸ ਤਾਈਂ ਪਹੁੰਚੋ।
ਜਿੱਤਦੇ ਪੰਚਾਇਤ ਵੀ ਆਪਦੀ ਬਣਦੀ ਸੀ ਇਹਨਾਂ ਦੀ ਜੀ, ਸਾਰੇ ਮੈਂਬਰ ਬੰਦਾ ਨਹੀਂ ਖੜਾ ਕਰ ਸਕਦੇ ਉੱਥੇ ਜੀ।
ਇਲੈਕਸ਼ਨ ਲੜਾਂਗੇ ਤੇ ਰਾਤ ਸਾਡੇ ਕਰਦੇ।
ਰੱਦ ਕਰਤੇ ਕਾਗਜ਼?
ਸਭ ਨੂੰ ਪਤਾ ਵੀ ਜਿੱਤੂਗਾ।
ਬੰਦਾ ਨਹੀਂ ਖੜਾ ਕਰ ਸਕਦੇ ਵੀ ਕੋਈ ਡੰਮੀ ਖੜਾ ਕੀਤਾ ਸੀਗਾ ਜੀ ਇਹ ਪੰਚਾਇਤ ਆਪਣੇ।
ਮੈਂ ਮੰਡੀ ਵਾਲੇ ਪਿੰਡ ਤੋਂ ਇਕੱਲੇ ਵਰਕਰ ਸੀ।
ਮਣੀਆਂ ਵਾਲੇ ਜੀ, ਬਲਵੀਰ ਸਿੰਘ।
ਤੇ ਆਪਾਂ ਜਿੱਤ ਰਹੇ ਸੀ ਜੀ, ਤੇ ਬਸ ਦੋ ਹੀ ਕੈਂਡੀਡੇਟ ਸੀਗੇ ਤੇ ਮੇਰੇ ਕਾਗਜ਼ ਕੱਲ ਰਾਤ
ਕੀ ਬਹਾਨਾ ਬਣਾ ਕੇ ਕੀ?
ਕੁਝ ਬਹਾਨਾ ਬਣਾਇਆ ਨਹੀਂ ਜੀ, ਕੋਈ ਬਹਾਨਾ ਨਹੀਂ ਬਣਾਇਆ, ਸਾਰਾ ਮੰਨ ਲਓ ਕਾਗਜ਼ ਪ੍ਰਵਾਨ ਕਰਕੇ ਮੁੜ ਕੇ ਫੇਰ ਰਿਜੈਕਟ ਕਰ।
ਬਸ ਕਸੂਰ ਇਹਨਾਂ ਦਾ ਇਹ ਜੀ, ਇਹ ਬਾਦਲ ਸਾਹਿਬ ਕੋਲੇ ਗਏ ਸੀ, ਕਸੂਰ ਇਹਨਾਂ ਦਾ ਇਹੀ ਹੈ ਜੀ, ਕਿਉਂਕਿ ਮੈਂ ਇਹਨਾਂ ਨੂੰ ਪਰਸਨਲੀ ਜਾਣਦਾ। ਜਿਹੜੇ ਜਿਹੜੇ ਉੱਥੇ ਗਏ ਆ ਉਹਨਾਂ ਦੇ ਰੱਦ ਕੀਤੀ।
ਗੱਲ ਇਹ ਸੀ, ਚਾਚਾ ਜੀ ਨੂੰ ਕਹਿੰਦੇ ਸਾਡੇ ਪਿੰਡ ਰਲ ਜਾ ਜੀ।
ਹਾਂ, ਸਾਰੇ ਬਣਾ ਦਿੰਦੇ ਆ
ਇੱਧਰ ਆ ਜੀ, ਮੈਂ
ਸ਼ਾਬਾਸ਼, ਤਕੜੇ ਹੋ ਤੁਸੀਂ।
ਜਿਹੜੇ ਅਸੀਂ ਸਾਡੀ ਇੱਕ ਦਿਨ ਪਰਸੋਂ ਰਾਤ ਨੂੰ 20 ਮਿੰਟ ਮੀਟਿੰਗ ਵੀ ਹੋਈ ਸੀ। ਮੈਂ ਚਾਚੇ ਨੂੰ ਕਿਹਾ ਆਪਾਂ ਜਾ ਵੜਨੇ, ਆਪਾਂ ਕਹਿੰਦਾ ਉਹਨਾਂ ਦਾ ਪ੍ਰਧਾਨ ਬਦਲ, ਕਹਿੰਦਾ ਨਹੀਂ ਮੈਂ ਤੁਸੀਂ ਜਾਣਾ।
ਆਹ ਹੁੰਦਾ ਜਜ਼ਬਾ। ਇਹ ਤਾਂ ਤਕੜੀ ਦੇ ਪੱਕੇ ਨੇ ਜਿਹੜੇ ਇਸ ਟਾਈਮ ਵੀ ਕਹਿੰਦੇ ਅਸੀਂ ਨਹੀਂ ਹਿੱਲਾਂਗੇ, ਸਾਡੇ ਤਾਂ ਦੇ ਨਹੀਂ ਦੇ ਸਕਦੇ।
ਪਿੰਡ ਦਾ ਇੱਕ ਦੇ ਦਿੰਦੇ।
ਹਾਲ ਇਹਨਾਂ ਸਰਕਾਰ ਨੂੰ ਭਜਾਵੇ ਆਪਾਂ ਹੁਣ ਇਹਨਾਂ ਨੂੰ ਭਾਜੜਾ ਪਾਓ ਕੁਝ ਨਾ ਕੁਝ ਹੱਲ। ਸੁਖਬੀਰ ਜੀ ਨਾਲ ਗੱਲ ਕਰਦੇ ਆ। ਤੁਸੀਂ ਸਾਰੇ ਆਪਦੇ ਕਾਗਜ਼ ਕੂਗਜ਼ ਲੈ ਕੇ, ਜਿਵੇਂ ਸੁਖਬੀਰ ਜੀ ਨੇ ਕਿਹਾ ਨਾ ਕਿ ਆਪਾਂ ਅਕਾਲੀ ਦਲ ਦੇ ਦਫ਼ਤਰ 'ਚ ਜਿਨ੍ਹਾਂ ਦੇ ਕਾਗਜ਼ ਗਲਤ ਰੱਦ ਕੀਤੇ ਗਏ ਨੇ, ਆਪਾਂ ਕੇਸ ਲੜਾਂਗੇ ਅਦਾਲਤ ਤਾਈਂ, ਇਲੈਕਸ਼ਨ ਕਮਿਸ਼ਨ ਪੂਰੀ ਲੜਾਈ ਲੜਾਂਗੇ, ਐ ਨਹੀਂ ਛੱਡਦੇ। ਤੁਸੀਂ ਆਪਦੇ ਕਾਗਜ਼ ਲੈ ਕੇ ਸਾਰੇ ਉੱਥੇ ਆਫਿਸ ਤਾਈਂ ਪਹੁੰਚੋ।
ਜਿੱਤਦੇ ਪੰਚਾਇਤ ਵੀ ਆਪਦੀ ਬਣਦੀ ਸੀ ਇਹਨਾਂ ਦੀ ਜੀ, ਸਾਰੇ ਮੈਂਬਰ ਬੰਦਾ ਨਹੀਂ ਖੜਾ ਕਰ ਸਕਦੇ ਉੱਥੇ ਜੀ।
ਇਲੈਕਸ਼ਨ ਲੜਾਂਗੇ ਤੇ ਰਾਤ ਸਾਡੇ ਕਰਦੇ।
ਰੱਦ ਕਰਤੇ ਕਾਗਜ਼?
ਸਭ ਨੂੰ ਪਤਾ ਵੀ ਜਿੱਤੂਗਾ।
ਬੰਦਾ ਨਹੀਂ ਖੜਾ ਕਰ ਸਕਦੇ ਵੀ ਕੋਈ ਡੰਮੀ ਖੜਾ ਕੀਤਾ ਸੀਗਾ ਜੀ ਇਹ ਪੰਚਾਇਤ ਆਪਣੇ।
ਮੈਂ ਮੰਡੀ ਵਾਲੇ ਪਿੰਡ ਤੋਂ ਇਕੱਲੇ ਵਰਕਰ ਸੀ।
ਮਣੀਆਂ ਵਾਲੇ ਜੀ, ਬਲਵੀਰ ਸਿੰਘ।
ਤੇ ਆਪਾਂ ਜਿੱਤ ਰਹੇ ਸੀ ਜੀ, ਤੇ ਬਸ ਦੋ ਹੀ ਕੈਂਡੀਡੇਟ ਸੀਗੇ ਤੇ ਮੇਰੇ ਕਾਗਜ਼ ਕੱਲ ਰਾਤ
ਤੇ ਕੀ ਬਹਾਨਾ ਬਣਾ ਕੇ ਕੀ
ਕੁਝ ਬਹਾਨਾ ਬਣਾਇਆ ਹੀ ਨਹੀਂ ਜੀ, ਕੋਈ ਬਹਾਨਾ ਨਹੀਂ ਬਣਾਇਆ, ਸਾਰਾ ਮੰਨ ਲਓ ਕਾਗਜ਼ ਪ੍ਰਵਾਨ ਕਰਕੇ ਮੁੜ ਕੇ ਫੇਰ ਰਿਜੈਕਟ ਕਰ।
ਬਸ ਕਸੂਰ ਇਹਨਾਂ ਦਾ ਇਹ ਜੀ, ਇਹ ਬਾਦਲ ਸਾਹਿਬ ਕੋਲੇ ਗਏ ਸੀ, ਕਸੂਰ ਇਹਨਾਂ ਦਾ ਇਹੀ ਹੈ ਜੀ, ਕਿਉਂਕਿ ਮੈਂ ਇਹਨਾਂ ਨੂੰ ਪਰਸਨਲੀ ਜਾਣਦਾ।
ਇਹ ਤਾਂ ਬੁਖਲਾਈ ਹੋਈ ਸਰਕਾਰ ਹੈ, ਜਿਹੜਾ ਹਾਰ ਤੋਂ ਡਰਦੀ ਹੋਇਆ ਹੀ ਕੁਛ।
ਜਿਹੜੇ ਜਿਹੜੇ ਉੱਥੇ ਗਏ ਆ, ਉਹਨਾਂ ਦੇ ਰੱਦ ਕੀਤੇ।
ਬੀਬਾ ਜੀ, ਗੱਲ ਇਹ ਸੀ, ਚਾਚਾ ਜੀ ਨੂੰ ਕਹਿੰਦੇ ਸਾਡੇ ਪਿੰਡ ਰਲ ਜਾ ਜੀ।
ਹਾਂ, ਸਾਰੇ ਬਣਾ ਦਿੰਦੇ ਆ
ਪਾਸਾ ਇੱਧਰ ਆ ਜੀ, ਮੈਂ ਨਹੀਂ।
ਸ਼ਾਬਾਸ਼, ਤਕੜੇ ਹੋ ਤੁਸੀਂ।
ਕਰਦੇ ਰਹੇ ਜੀ ਅਸੀਂ।
ਜਿਹੜਾ ਅਸੀਂ ਸਾਡੀ ਇੱਕ ਦਿਨ ਪਰਸੋਂ ਰਾਤ ਨੂੰ 20 ਮਿੰਟ ਮੀਟਿੰਗ ਵੀ ਹੋਈ ਸੀ। ਮੈਂ ਚਾਚੇ ਨੂੰ ਕਿਹਾ ਮੈਂ ਆਪਾਂ ਜਾ ਵੜਨੇ, ਆਪਾਂ ਕਰਾਂ ਉਹਨਾਂ ਦਾ ਪ੍ਰਧਾਨ ਬਦਲ। ਕਹਿੰਦਾ ਨਹੀਂ, ਮੈਂ ਤੁਸੀਂ ਜਾਣਾ।
ਹਾਂ, ਹੁੰਦਾ ਜਜ਼ਬਾ।
ਕੱਲ ਨੂੰ ਫੇਰ ਆਖੂਗਾ ਜੀ ਉਹ ਅਸੀਂ।
ਇਹ ਤਾਂ ਤਕੜੀ ਦੇ ਪੱਕੇ ਨੇ ਜਿਹੜੇ ਇਸ ਟਾਈਮ ਵੀ ਕਹਿੰਦੇ ਅਸੀਂ ਨਹੀਂ ਹਿਲਾਂਗੇ, ਸਾਡੇ ਤਾਂ ਦੇ ਨਹੀਂ ਦੇ ਸਕਦੇ।
ਪਿੰਡ ਦਾ ਇੱਕ ਦੇ ਦਿਨ।
ਹਾਲ ਇਹਨਾਂ ਸਰਕਾਰ ਨੂੰ ਭਜਾਵੇ, ਆਪਾਂ ਹੁਣ ਇਹਨਾਂ ਨੂੰ ਭਾਜੜਾ ਪਾਓ, ਕੁਝ ਨਾ ਕੁਛ ਹੱਲ। ਸੁਖਬੀਰ ਜੀ ਨਾਲ ਗੱਲ ਕਰਦੇ ਆ। ਤੁਸੀਂ ਸਾਰੇ ਆਪ ਦੇ ਕਾਗਜ਼ ਕੂਗਜ਼ ਲੈ ਕੇ, ਜਿਵੇਂ ਸੁਖਬੀਰ ਜੀ ਨੇ ਕਿਹਾ ਨਾ ਕਿ ਆਪਾਂ ਅਕਾਲੀ ਦਲ ਦੇ ਦਫ਼ਤਰ 'ਚ ਜਿਨ੍ਹਾਂ ਦੇ ਕਾਗਜ਼ ਗਲਤ ਰੱਦ ਕੀਤੇ ਗਏ ਨੇ, ਆਪਾਂ ਕੇਸ ਲੜਾਂਗੇ ਅਦਾਲਤ ਤਾਈਂ, ਇਲੈਕਸ਼ਨ ਕਮਿਸ਼ਨ ਪੂਰੀ ਲੜਾਈ ਲੜਾਂਗੇ, ਐ ਨਹੀਂ ਛੱਡਦੇ। ਤੁਸੀਂ ਆਪਦੇ ਕਾਗਜ਼ ਲੈ ਕੇ ਸਾਰੇ ਉੱਥੇ ਆਫਿਸ ਤਾਈਂ ਪਹੁੰਚੋ।